ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੀ ਸ਼ਖਸੀਅਤ ਦੇ ਕੋਲੇ ਜਿਨ੍ਹਾਂ ਨੇ ਪਹਿਲਾਂ ਪਿੰਡ ਦੀ ਰਹਿਨਮਾਈ ਕੀਤੀ, ਨੰਬਰਦਾਰ ਨੇ ਹੁਣ, ਔਰ ਉਹਦੇ ਨਾਲ ਨਾਲ ਦੇਸੀ ਦਵਾਈਆਂ, ਵੈਦ ਸਵਰਨ ਸਿੰਘ ਜੀ ਆ।
ਫਿਰ ਮੈਂ ਇਹਨਾਂ ਦਾ ਪ੍ਰੋਗਰਾਮ YouTube 'ਤੇ ਦੇਖਿਆ ਔਰ ਫਿਰ ਮੈਂ ਇੱਥੇ ਇਹਨਾਂ ਕੋਲ ਆਇਆ ਔਰ ਫਿਰ ਇਹਨਾਂ ਦੀ ਹੀ ਮੈਡੀਸਨ ਦੇ ਨਾਲ ਮੈਨੂੰ ਬਹੁਤ ਹੀ ਜ਼ਿਆਦਾ ਫਰਕ ਲੱਗਾ। ਹੁਣ ਮੈਂ ਬਿਲਕੁਲ ਠੀਕ ਹਾਂ ਔਰ ਅੱਠ ਘੰਟੇ ਮੈਂ ਸਿਕਿਉਰਿਟੀ ਡਿਊਟੀ ਵੀ ਕਰ ਰਿਹਾ ਔਰ ਆਰਮੀ ਤੋਂ ਰਿਟਾਇਰ ਵੀ ਹਾਂ। ਠੀਕ ਹੈ।
ਕੀ ਕਹਿਣਾ ਚਾਹੋਗੇ ਕਿ ਇਹ ਦਵਾਈ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ ਔਰ ਵੈਦ ਸਾਹਿਬ ਪੂਰਾ
ਹੂੰ। ਹਾਂ, ਇਹਦਾ ਕੋਈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਔਰ ਬੈਨੀਫਿਟ ਹੀ ਬੈਨੀਫਿਟ ਹੈ।
ਔਰ ਵੈਦ ਸਾਹਿਬ ਦਾ ਜਿਹੜਾ ਬਿਹੇਵੀਅਰ ਆ ਉਹ ਵੀ ਅ, ਕਿਉਂਕਿ ਸਰਪੰਚ ਵੀ ਆ ਤੇ ਨਾਲ ਇੱਕ ਵੈਦ ਵੀ ਆ।
ਬਿਹੇਵੀਅਰ ਇਹਨਾਂ ਦਾ ਬਹੁਤ ਵਧੀਆ ਹੈ। ਆਪਣੇ ਬੱਚਿਆਂ ਦੀ ਤਰ੍ਹਾਂ ਮਤਲਬ ਕਿ ਡੀਲ ਕਰਨਾ ਬੰਦੇ ਨੂੰ ਬਹੁਤ ਵਧੀਆ ਲੱਗਦਾ।
ਮੰਨਦੇ ਹੋ ਤੁਸੀਂ ਵੀ ਜੇ ਨਾ ਉਹ ਪਹਿਲਾਂ ਆਪਰੇਸ਼ਨ ਕਰਾਉਂਦੇ, ਪਹਿਲਾਂ ਇਹਨਾਂ ਦੇ ਕੰਟੈਕਟ 'ਚ ਆ ਜਾਂਦੇ ਤਾਂ ਆਪਰੇਸ਼ਨ ਬਚ ਜਾਂਦੇ?
ਹੂੰ। ਹਾਂ, ਸ਼ੋਰਲੀ, ਕਿਉਂਕਿ ਜੇ ਪਹਿਲਾਂ ਸਾਨੂੰ ਪਤਾ ਲੱਗ ਜਾਂਦਾ ਤਾਂ ਸ਼ਾਇਦ ਇਹ ਨਾ ਹੀ ਇਹ ਕੰਮ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਆਏ ਹੋ ਵੈਦ ਸਵਰਨ ਸਿੰਘ ਕੋਲੇ?
ਬਾਜੀ, ਡਾਕਟਰ ਵੈਦ ਕੋ ਦੁੱਖਾਂ ਨੂੰ ਆਈਦਾ, ਉੱਦਾਂ ਅੱਜ ਕੱਲ੍ਹ ਕੀ ਕੋ ਸਮਾਂ ਜੀ।
ਤੇ ਕਿਵੇਂ ਰਿਜ਼ਲਟ ਆ ਫਿਰ ਇੱਥੇ?
ਰਿਜ਼ਲਟ ਮੈਨੂੰ ਤਾਂ ਬਹੁਤ ਵਧੀਆ ਲੱਗਾ ਜੀ। ਇੱਕ ਮਹੀਨਾ ਦਵਾਈ ਚੱਲੀ ਹੈ ਜੀ, ਉਹ ਵੀ ਨੋਰਮਲ ਦਵਾਈ ਆੜਾ। ਮੈਨੂੰ ਅਠਾਰਾਂ 'ਚ ਅਟੈਕ ਹੋ ਗਿਆ ਸੀ ਤੇ ਸਿਰ ਭਾਰਾ ਭਾਰਾ ਰਹਿਣਾ, ਲੱਤ ਵੀ ਬਾਂਹ ਵੀ ਬਹੁਤ ਜ਼ਿਆਦਾ ਸੀ। ਤੇ ਮੈਂ ਮਹੀਨਾ ਕੁ ਇਹਨਾਂ ਕੋਲੇ ਆਇਆ ਤੇ ਮੈਂ ਕੈਪਸੂਲ ਹੀ ਲੈ ਕੇ ਗਿਆ, ਅਜੇ ਪ੍ਰੋਪਰ ਦਵਾਈ ਨਹੀਂ ਮੈਂ ਲੈ ਕੇ ਗਿਆ। ਮੈਂ ਕਿਹਾ ਬਹੁਤੀਆਂ ਦਵਾਈਆਂ ਖਾਣ 'ਚ ਕਨਫਿਊਜ਼ ਹੀ ਹੋ ਜਾਈਦਾ ਹੈ ਨਾ। ਪਤਾ ਕੀ ਹੈ ਜੀ, ਮੈਂ ਬੜੇ ਡਾਕਟਰਾਂ ਵੈਦਾਂ ਕੋਲ ਗਿਆ ਜੀ ਤੇ ਇਹਨਾਂ ਦੀ ਦਵਾਈ ਮੈਂ ਇੱਕ YouTube ਤੇ ਵੇਖੀ ਸੀ ਵੀਡੀਓ।
ਹਾਂਜੀ ਹਾਂਜੀ ਹਾਂਜੀ।
ਮੈਂ ਪਹਿਲਾਂ ਇਹਨਾਂ ਕੋਲ ਦਵਾਈ ਲੈ ਗਿਆ ਪੰਦਰਾਂ ਦਿਨ ਦੀ, ਫਰਕ ਜ਼ਰੂਰ ਪਿਆ। ਮੈਂ ਕੰਮ ਦੇ ਲਾਲਚ ਆਇਆ ਨਹੀਂ, ਉਹ ਗਲਤੀ ਮੇਰੀ, ਇਹਨਾਂ ਦੀ ਨਹੀਂ ਸੀ। ਫਿਰ ਜਦੋਂ ਪ੍ਰੋਬਲਮ ਵਧੀ, ਮੈਨੂੰ ਫੇਰ ਯਾਦ ਆਈ, ਮੈਂ ਇਹਨਾਂ ਕੋਲ ਆਇਆ। ਮੈਂ ਕਿਹਾ ਤੁਸੀਂ ਮਹੀਨੇ ਦੀ ਦੇ ਦਿਓ, ਪੰਦਰਾਂ ਦਿਨਾਂ ਬਾਅਦ ਮੇਰੇ ਕੋਲ ਨਹੀਂ ਆਇਆ ਜਾਣਾ। ਉਹ ਕੰਮ ਵਾਲੇ ਬੀਜੀ, ਕੰਮਾਂ 'ਚ ਬਿਜ਼ੀ, ਆਪਣਾ ਟੱਬਰ ਵੀ ਪਾਲਣਾ, ਮਿਹਨਤ ਕਰਨ ਵਾਲੇ ਬੰਦੇ ਆ। ਨਹੀਂ ਜੀ ਛੇਤੀ ਟਾਈਮ ਲੱਗਦਾ, ਤੁਸੀਂ ਮਹੀਨੇ ਦੇ। ਕੱਲ੍ਹ ਅਜੇ ਮੁੱਕਣੀ ਸੀ ਅੱਜ, ਤੇ ਫਿਰ ਮੈਂ ਅੱਜ ਸਵੇਰੇ ਹੀ ਸੋਚਿਆ ਵੀ ਮੈਂ ਕਿਉਂ ਨਾ ਪਹੁੰਚਾਂ। ਤੇ ਕੱਲ੍ਹ ਇਹਨਾਂ ਮੈਂ ਫੋਨ ਕੀਤਾ, ਕਹਿੰਦੇ ਵੀ ਘਰੇ ਆ ਜਾਓ ਇਸ ਵਕਤ ਆਉਣਾ, ਤੇ ਮੈਂ ਕਿਹਾ ਜੀ ਆ ਜਾਂਗੇ। ਤੇ ਫਿਰ ਹੁਣ ਪਤਾ ਲੱਗਾ ਤੁਸੀਂ ਆ ਰਹੇ ਆ, ਤੇ ਮੈਨੂੰ ਕਹਿੰਦੇ ਤੁਸੀਂ ਬੋਲੋਗੇ? ਮੈਂ ਕਿਹਾ ਮੈਂ ਤਾਂ ਬੋਲਣ ਨੂੰ ਲੱਭਦਾ ਫਿਰਦਾ ਵੀ ਸੱਚ ਬੋਲਾਂ। ਠੀਕ ਹੈ ਜੀ।
ਮਹੀਨੇ 'ਚ ਕਿਵੇਂ ਹੁਣ ਦਿਲ ਵੀ ਖੁਸ਼ ਰਹਿਣ ਲੱਗ ਗਿਆ?
ਮਹੀਨੇ 'ਚ ਮੈਨੂੰ ਤਕਰੀਬਨ ਪੰਜਾਹ ਪਰਸੈਂਟ ਫਰਕ ਹੈ ਜੀ।
ਦਿਲ ਖੁਸ਼ ਰਹਿਣ ਲੱਗ ਗਿਆ?
ਬਹੁਤ ਵਧੀਆ।
ਅੱਗੇ ਨਾਲੋਂ ਗੁੱਸਾ ਘੱਟ ਆਉਂਦਾ?
ਹਾਂਜੀ ਹਾਂਜੀ, ਗੁੱਸਾ ਬਹੁਤ ਘੱਟ ਗਿਆ।
ਹਾਂ, ਅੱਗੇ ਤੇ ਨਿਆਣੇ ਵੀ ਮੇਰੇ ਤੋਂ ਦੁਖੀ, ਜਦੋਂ ਮੈਂ ਘਰੇ ਆਉਣਾ ਉਹਨਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਸਾਡੇ ਦੁਆਲੇ ਕੀ ਹੋ ਜਾਣਾ, ਬਹੁਤ ਗੁੱਸਾ ਚੜ੍ਹਦਾ ਜੀ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੀ ਸ਼ਖਸੀਅਤ ਦੇ ਕੋਲੇ ਜਿਨ੍ਹਾਂ ਨੇ ਪਹਿਲਾਂ ਪਿੰਡ ਦੀ ਰਹਿਨਮਾਈ ਕੀਤੀ, ਨੰਬਰਦਾਰ ਨੇ ਹੁਣ, ਔਰ ਉਹਦੇ ਨਾਲ ਨਾਲ ਦੇਸੀ ਦਵਾਈਆਂ, ਵੈਦ ਸਵਰਨ ਸਿੰਘ ਜੀ ਆ ਸਾਡੀ ਮੁਰਾਦ, ਜਿਹੜੇ ਕਿ ਇੱਕ ਬਹੁਤ ਹੀ ਪਿਆਰਾ ਜਿਹਾ ਇਹ ਪਿੰਡ ਹੈਗਾ ਜਿਹੜਾ ਕਿ ਸੁਲਤਾਨਪੁਰ ਲੋਧੀ ਤੋਂ ਜਦੋਂ ਆਪਾਂ ਤਲਵੰਡੀ ਚੌਧਰੀਆਂ ਜਾਂਦੇ ਹਾਂ, ਤਲਵੰਡੀ ਚੌਧਰੀਆਂ ਤੋਂ ਅੱਗੇ ਇਹ ਪਿੰਡ ਹੈ ਜਿੱਥੇ ਇਹ ਸੇਵਾ ਕਰ ਰਹੇ ਨੇ। ਔਰ ਇੱਥੇ ਪੇਸ਼ੈਂਟਸ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ ਵੀ ਘਰ ਹੀ ਇਹਨਾਂ ਦੇ ਆਪਦਾ ਕਲੀਨਿਕ ਬਣਾਇਆ ਔਰ ਲੋਕ ਆਉਂਦੇ ਆ, ਠੀਕ ਹੋ ਕੇ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਐਨ ਆਰ ਆਈ ਵੀਰ ਜਿਨ੍ਹਾਂ ਦਾ ਬਹੁਤ ਵੱਡਾ ਰੁਝਾਨ ਹੈ ਇਹਨਾਂ ਦੇ ਨਾਲ। ਗੱਲ ਕਰਦੇ ਹਾਂ ਸਵਰਨ ਸਿੰਘ ਜੀ ਦੇ ਨਾਲ। ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਐਡੀ ਦੂਰੋਂ ਚੱਲ ਕੇ ਸਾਡੇ ਕੋਲ ਆਏ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਈ ਜੀ, ਦਿਲ ਦੀਆਂ ਨਾੜੀਆਂ ਜਿਹੜੀਆਂ ਕਿ ਅੱਜ ਜਦੋਂ ਬਲੌਕ ਹੁੰਦੀਆਂ ਤੇ ਸਾਰੇ ਘਰ ਦੇ ਵਿੱਚ ਮਾਤਮ ਛਾ ਜਾਂਦਾ, ਤੇ ਜਦੋਂ ਬੰਦਾ ਵੈਦ ਸਵਰਨ ਕੋਲੇ ਆ ਜਾਂਦਾ, ਕੀ ਕਹਿਣਾ ਚਾਹੋਗੇ ਕਿ ਉਹ ਨਾੜੀਆਂ ਜਿਹੜੀਆਂ ਲੋਕ ਕਹਿੰਦੇ ਸਟੰਟ ਪਊਗਾ, ਕੋਈ ਹੋਰ ਪ੍ਰੋਬਲਮ ਆਊਗੀ, ਔਰ ਕਈ ਕੇਸ ਉਹਨਾਂ ਦੇ ਵਿੱਚੋਂ ਕਈ ਕੇਸ ਤਾਂ ਬਹੁਤ ਕਰੋਨਿਕ ਹੁੰਦੇ ਆ ਜਿਨ੍ਹਾਂ ਦੇ ਵਿੱਚ ਕਿਉਂਕਿ ਵਾਹਿਗੁਰੂ ਨੇ ਕੰਮ ਕਰਨੇ ਆ ਇਹ, ਪਰ ਕਈ ਕੇਸ ਆ ਜਿਹੜੇ ਬਹੁਤ ਜ਼ਿਆਦਾ ਕੇਸ ਜਿਹੜੇ ਇੱਥੇ ਸਹੀ ਵੀ ਹੋਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਜਿਹੜੀਆਂ ਦਿਲ ਦੀਆਂ ਨਾੜਾਂ ਬਲੋਕ ਹੋਣੀਆਂ ਜੀ, ਜੇ ਤਾਂ ਸਾਡੇ ਕੋਲ ਬੰਦਾ ਕੋਈ ਆ ਗਿਆ ਵੀ ਦਿਲ ਦੀਆਂ ਮੇਰੇ ਹਾਰਟ ਦੀਆਂ ਨਾੜਾਂ ਬਲੋਕ ਆ, ਨੱਬੇ ਪਰਸੈਂਟ ਬਲੋਕ ਆ, ਅਤੇ ਜਿਹਨਾਂ ਨੂੰ ਡਾਕਟਰਾਂ ਕਿਹਾ ਵੀ ਤੇਰਾ ਆਪਰੇਸ਼ਨ ਹੋਣਾ, ਸਟੰਟ ਪੈਣੇ ਆ, ਸਾਡੇ ਕੋਲ ਆ ਗਿਆ ਬੰਦਾ, ਉਹਦੀ ਲੋੜ ਨਹੀਂ, ਤਿੰਨ ਚਾਰ ਮਹੀਨੇ ਅਸੀਂ ਦਵਾਈ ਖਵਾਉਣੀ ਆ, ਉਹਦੀ ਨਾੜ ਨਾੜ ਖੁੱਲ੍ਹ ਜਾਣੀ ਸਰੀਰ ਦੀ। ਹਾਂਜੀ, ਕਿਸੇ ਦੇ ਲੱਤਾਂ ਸੌਂਦੀਆਂ, ਪੈਰ ਸੌਂਦੇ ਆ, ਉਹ ਵੀ ਠੀਕ ਹੋ ਜਾਣੇ ਆ। ਅਤੇ ਜੇ ਕੋਈ ਸਟੰਟ ਪਵਾ ਲਿਆ ਆ, ਉਹ ਚਾਰ ਕੁ ਸਾਲ ਬਾਅਦ ਫਿਰ ਬੰਦ ਹੋ ਜਾਂਦਾ, ਫਿਰ ਅਸੀਂ ਦਵਾਈ ਦਿੰਦੇ ਹਾਂ ਤਾਂ ਉਹ ਖੁੱਲ੍ਹ ਜਾਂਦਾ, ਕੋਈ ਮੁਸ਼ਕਲ ਨਹੀਂ ਆਉਂਦੀ। ਸਾਡੇ ਕੋਲ ਹਾਰਟ ਅਟੈਕ ਵਾਲੇ ਬਹੁਤ ਆਉਂਦੇ ਆ, ਜਿਨ੍ਹਾਂ ਦੇ ਪਾਸੇ ਮਾਰੇ ਹੋਏ ਆ, ਲੱਤਾਂ ਖੜ੍ਹੀਆਂ ਹੋਈਆਂ ਵਾ, ਉਹ ਠੀਕ ਕੀਤੇ ਆ, ਬਾਹਾਂ ਖੜ੍ਹੀਆਂ ਉਹ ਠੀਕ ਕੀਤੇ ਆ ਜੀ।
ਸਭ ਤੋਂ ਵੱਡੀ ਗੱਲ ਆ ਸਵਰਨ ਜੀ, ਤੁਸੀਂ ਖੁਦ ਦਵਾਈਆਂ ਲੈ ਕੇ ਕੁੱਟਦੇ ਹੋ, ਪੀਸਦੇ ਹੋ, ਜਿਹੜੇ ਕੈਪਸੂਲ ਵੀ ਖੁਦ ਬਣਾਉਂਦੇ ਹੋ, ਕੀ ਕਹਿਣਾ ਚਾਹੋਗੇ ਕਿ ਹਰੇਕ ਚੀਜ਼ ਜਿਹੜੀ ਆਯੁਰਵੇਦ ਆ ਜਿਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈ, ਕੋਈ ਇਹ 'ਚ ਅੰਗਰੇਜ਼ੀ ਦਵਾਈਆਂ ਨਹੀਂ ਹੁੰਦੀਆਂ?
ਦੇਖੋ ਜੀ, ਅਸੀਂ ਦਵਾਈਆਂ ਲਿਆਉਂਦੇ ਹਾਂ, ਦਵਾਈ ਦੀ ਪਰਖ ਹੋਣੀ ਚਾਹੀਦੀ ਹੈ। ਅਸੀਂ ਦਵਾਈ ਰੀਨਲ ਲਿਆਉਂਦੇ ਹਾਂ, ਲਿਆ ਕੇ ਉਹਨੂੰ ਕੁੱਟਦੇ ਹਾਂ, ਪੀਸਦੇ ਹਾਂ, ਕਈ ਧੋਣੀਆਂ ਵੀ ਪੈਂਦੀਆਂ, ਸੁਕਾਉਣੀਆਂ ਵੀ ਪੈਂਦੀਆਂ, ਉਹਨੂੰ ਪੀਸ ਕੇ ਅਸੀਂ ਕੈਪਸੂਲ ਭਰਦੇ ਹਾਂ, ਮਸ਼ੀਨਾਂ ਲਾਈਆਂ ਅਸੀਂ, ਕੈਪਸੂਲ ਭੇ ਭਰਨ ਵਾਲੀ ਮਸ਼ੀਨਾਂ ਆਉਂਦੀਆਂ ਹੋਈਆਂ। ਅਤੇ ਇਹਦਾ ਇਹਦੇ ਵਿੱਚ ਅਸੀਂ ਕੋਈ ਵੀ ਦਵਾਈ ਦੀ ਮਿਲਾਵਟ ਨਹੀਂ ਕਰਦੇ, ਅੰਗਰੇਜ਼ੀ ਦਵਾਈ ਦੀ ਜਾਂ ਕੋਈ ਜਿਹੜੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਆ, ਬਿਲਕੁਲ ਅਸੀਂ ਕਿਸੇ ਦਵਾਈ ਦੇ ਵਿੱਚ ਇਹਦੇ ਮਿਕਸ ਨਹੀਂ ਕਰਦੇ। ਆਯੁਰਵੈਦਿਕ, ਸ਼ੁੱਧ ਆਯੁਰਵੈਦਿਕ ਸਾਡੀ ਦਵਾਈ ਹੈ, ਜਿੱਦਾਂ ਮਰਜ਼ੀ ਚੈੱਕ ਹੋ ਜਾਏ।
ਔਰ ਬਵਾਸੀਰ ਦੀ ਆਪਾਂ ਆਪਾਂ ਬਵਾਸੀਰ ਦੀ ਗੱਲ ਕਰ ਲਈਏ ਤਾਂ ਬਵਾਸੀਰ, ਕਬਜ਼, ਅਲਰਜੀ, ਡਿਪਰੈਸ਼ਨ, ਜਿਹੜਾ ਕਿ ਅੱਜ ਕੱਲ੍ਹ ਡਿਪਰੈਸ਼ਨ ਬਹੁਤ ਵਧਿਆ ਹੋਇਆ, ਇਹ ਸਾਰੀਆਂ ਬਿਮਾਰੀਆਂ ਦੇ ਜਿਹੜੀ ਹੈਗੀ ਆ ਇਲਾਜ ਆਯੁਰਵੇਦ 'ਚ ਹੈ।
ਆਯੁਰਵੈਦਿਕ ਦੇ ਵਿੱਚ ਜੀ ਸਿਰ ਤੋਂ ਲੈ ਕੇ ਪੈਰਾਂ ਤੱਕ ਇਲਾਜ ਆ। ਕਿੰਨੀ ਅਲਰਜੀ ਭਿਆਨਕ ਹੋਵੇ ਬੰਦੇ ਨੂੰ, ਕਣਕ ਤੋਂ ਅਲਰਜੀ ਆ, ਭਾਵੇਂ ਸੌ ਚੀਜ਼ ਤੋਂ ਅਲਰਜੀ ਆ, ਜੜ੍ਹੋਂ ਕੱਢਣ ਦੀ ਸਾਡੀ ਕੋਲ ਦਵਾਈ ਆ। ਛੇ ਮਹੀਨੇ ਦਵਾਈ ਖਵਾਉਣੀ ਆ, ਅਲਰਜੀ ਮੁੜ ਕੇ ਰਹੂ ਨਾ ਜ਼ਿੰਦਗੀ 'ਚ। ਜਿਹੜੀ ਅਲਰਜੀ ਵਾਲੀ ਦਵਾਈ ਆ, ਉਹਨੇ ਲੀਵਰ ਅੱਧਾ ਡੈਮੇਜ ਠੀਕ ਕਰ ਦੇਣਾ। ਉਹ ਕੈਂਸਰ 'ਤੇ ਵੀ ਕੰਮ ਕਰਦੀ ਹੈ, ਕਿਸੇ ਲੀਵਰ ਦਾ ਕੈਂਸਰ ਹੋ ਗਿਆ, ਬਲੱਡ ਦਾ ਕੈਂਸਰ ਹੋ ਗਿਆ, ਗਦੂਦਾਂ ਦਾ ਕੈਂਸਰ ਹੋ ਗਿਆ, ਠੀਕ ਕਰਨਾ ਉਹਨੇ। ਡਿਪਰੈਸ਼ਨ, ਮਾਈਗ੍ਰੇਨ, ਸਾਡੇ ਗੋਡਿਆਂ ਦੀ ਦਵਾਈ ਹੈ ਗਰੀਸ ਭਰਨ ਵਾਲੀ, ਉਹਨੇ ਡਿਪਰੈਸ਼ਨ, ਮਾਈਗ੍ਰੇਨ ਠੀਕ ਕਰਨਾ। ਇਹ ਜੀ ਸਰਵਾਈਕਲ ਜਿਹੜਾ ਵਾ ਦੋ ਮਿੰਟ 'ਚ ਅਸੀਂ ਠੀਕ ਕਰ ਦਈਦਾ।
ਉਹਨਾਂ ਸਿਰ ਦੁਖਦਾ ਰਹਿੰਦਾ ਸਰਵਾਈਕਲ ਵਾਲਿਆਂ ਦਾ, ਅਤੇ ਉਹ ਫਿਰ ਡਾਕਟਰ ਕਹਿੰਦੇ ਆ ਵੀ ਤੁਸੀਂ ਇਹ ਮਾਈਗ੍ਰੇਨ ਹੋ ਗਿਆ ਜੀ, ਡਿਪਰੈਸ਼ਨ 'ਚ ਆ ਗਿਆ ਬੰਦਾ। ਜਿਹੜਾ ਬੰਦਾ ਸਾਡੇ ਕੋਲ ਆ ਗਿਆ ਉਹ ਡਿਪਰੈਸ਼ਨ 'ਚੋਂ ਵੀ ਨਿਕਲ ਜਾਂਦਾ। ਉਹ ਅਸੀਂ ਮਹੀਨੇ ਦੋ ਮਹੀਨਿਆਂ 'ਚ ਬਿਲਕੁਲ ਉਹ ਰੈਡੀ ਹੋ ਜਾਂਦਾ, ਸੈੱਟ ਹੋ ਜਾਂਦਾ, ਪਹਿਲੇ ਦਿਨ ਹੀ ਉਹਨੂੰ ਫਰਕ ਪੈ ਜਾਂਦਾ ਸਾਡੇ ਕੋਲ ਜਦੋਂ ਆਉਂਦਾ।
ਵੈਦ ਜੀ, ਬਾਹਰਲੇ ਮੁਲਕਾਂ ਦੇ ਬਹੁਤ ਪੇਸ਼ੈਂਟ ਤੁਹਾਡੇ ਤੋਂ ਆਨਲਾਈਨ ਦਵਾਈ ਮੰਗਾਉਂਦੇ ਆ, ਆਨਲਾਈਨ ਵੀ ਤੁਸੀਂ ਭੇਜਦੇ ਹੋ। ਕੀ ਕਹਿਣਾ ਚਾਹੋਗੇ ਕਿ ਇੱਕ ਮਰੀਜ਼ ਸਹੀ ਹੁੰਦਾ, ਦਸ ਮਰੀਜ਼ਾਂ ਨੂੰ ਅੱਗੇ ਦੱਸਦਾ, ਔਰ ਇਹੀ ਕਾਰਨ ਆ ਕਿ ਅੱਜ ਜਿਹੜਾ ਵੈਦ ਜੀ ਇੰਨਾ ਤੁਸੀਂ ਬੈਠੇ ਹੋ, ਹੁਣ ਵੀ ਅਸੀਂ ਦੇਖਿਆ ਵੀ ਵੀਹ ਪੱਚੀ ਕਾਲਾਂ ਜਿਹੜੀਆਂ ਸਾਡੇ ਬੈਠਿਆਂ ਤੋਂ ਹੀ ਆ ਰਹੀਆਂ ਨੇ। ਹੁਣ ਵੀ ਅਸੀਂ ਫੋਨ ਤੁਹਾਡਾ ਬੰਦ ਕਰਾਇਆ, ਲੇਕਿਨ ਬਾਅਦ ਵਿੱਚ ਸਾਰੀਆਂ ਕਾਲਾਂ ਤੁਸੀਂ ਖੋਲ੍ਹੋਗੇ।
ਦੇਖੋ ਜੀ, ਸੌ ਸੌ ਕਾਲ ਆਉਂਦੀ ਜੀ ਰੋਜ਼ ਦੀ, ਦੂਰੋਂ ਦੂਰੋਂ ਹਰਿਆਣੇ ਤੱਕ, ਰਾਜਸਥਾਨ ਤੱਕ, ਯੂਪੀ, ਸਾਡੇ ਕੋਲ ਗੁਜਰਾਤ ਤੱਕ ਲੋਕ ਲੱਕ ਦੇ ਮਰੀਜ਼ ਜਿਹੜੇ ਆਉਂਦੇ ਆ ਅਤੇ ਉਹ ਠੀਕ ਹੋ ਕੇ ਜਾਂਦੇ ਆ। ਹਰਿਆਣੇ 'ਚੋਂ ਆਉਂਦੇ ਆ, ਚੂਲੇ ਘਸੇ ਵਾਲੇ ਬਹੁਤ ਆਉਂਦੇ ਆ, ਜਿਨ੍ਹਾਂ ਚੂਲੇ ਘਸੇ ਆ, ਗੋਡੇ ਘਸੇ ਆ। ਅਸੀਂ ਦਵਾਈ ਪਹਿਲਾਂ ਉਹ ਤਾਂ ਲੱਕ ਦੇ ਮਣਕੇ ਠੀਕ ਕਰਕੇ, ਲੱਕ ਦੇ ਮਣਕਿਆਂ ਤੋਂ ਨੁਸਕ ਨੁਕਸ ਪੈਂਦਾ, ਨਾੜਾਂ ਬਲੋਕ ਹੋ ਕੇ ਖੂਨ ਦਾ ਸਰਕਲ ਰੁਕ ਜਾਂਦਾ ਅਤੇ ਜਿਹੜੇ ਚੂਲੇ ਆਪਣੇ ਘਸ ਜਾਂਦੇ ਆ, ਗੋਡੇ ਵੀ ਤਾਂਹੀਓ ਖਰਾਬ ਹੁੰਦੇ ਆ। ਅਸੀਂ ਫਿਰ ਉਹ ਨਾੜਾਂ ਲੱਕ ਦੇ ਮਣਕੇ ਠੀਕ ਕਰਕੇ ਦਵਾਈ ਦੇਣੀ ਆ ਅਤੇ ਉਹ ਨਾੜਾਂ ਵੀ ਖੁੱਲ੍ਹ ਜਾਣੀਆਂ ਅਤੇ ਗੋਡੇ ਜਿਹੜੇ ਚੂਲੇ ਆ ਘਸੇ ਉਹ ਵੀ ਠੀਕ ਹੋ ਜਾਣੇ ਆ ਅਤੇ ਗੋਡੇ ਵੀ ਠੀਕ ਹੋ ਜਾਣੇ।
ਵੈਦ ਜੀ, ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਇਹ ਪੇਸ਼ੈਂਟ ਜਿਹੜੇ ਹੈਗੇ ਆ ਸਹੀ ਹੋ ਰਹੇ ਨੇ, ਕਿਡਨੀਆਂ ਦੀ ਆਪਾਂ ਗੱਲ ਕਰ ਲਈਏ, ਅੱਜ ਕੱਲ੍ਹ ਕਿਡਨੀਆਂ ਫੇਲ ਹੋਣਾ, ਜਿਹੜੇ ਗੁਰਦੇ ਫੇਲ ਹੁੰਦੇ ਆ, ਉਹਦੇ ਵੀ ਬਹੁਤ ਮਰੀਜ਼ ਆ ਡਾਇਲਿਸਿਸ ਉੱਤੇ ਪੈ ਜਾਂਦੇ ਹੈਗੇ ਆ, ਬੜੀਆਂ ਪ੍ਰੋਬਲਮ ਆਉਂਦੀਆਂ, ਕਿ ਉਹਦੇ ਵੀ ਇਲਾਜ ਹੈਗਾ?
ਸਾਡੇ ਕੋਲ ਜੀ ਇਹ ਦਵਾਈ ਇੱਕ ਇੱਥੇ ਪਈ ਆ, ਡਾਇਲਿਸਿਸ ਹੁੰਦਾ ਹੋਵੇ ਹਫ਼ਤੇ ਦੇ ਦੋ ਵਾਰੀ, ਬੰਦੇ ਦਾ ਥੋੜ੍ਹਾ ਬਾਥਰੂਮ ਚੱਲਦਾ ਹੋਵੇ ਤਾਂ ਨਾਲ ਅੰਗਰੇਜ਼ੀ ਦਵਾਈ ਚੱਲੂਗੀ ਤਾਂ ਉਹ ਤਿੰਨ ਮਹੀਨੇ ਸਾਡੀ ਦਵਾਈ ਖਾਊਗਾ ਤਾਂ ਉਹਦਾ ਡਾਇਲਿਸਿਸ ਹੋਣਾ ਹਟ ਜੂ। ਤਿੰਨ ਮਹੀਨੇ 'ਚ ਉਹਦਾ ਡਾਇਲਿਸਿਸ ਹੋਣਾ, ਤਿੰਨ ਮਹੀਨੇ ਲੱਗ ਜਾਣਗੇ, ਸਾਢੇ ਤਿੰਨ ਲੱਗ ਉਹਦਾ ਡਾਇਲਿਸਿਸ ਹੋਣਾ ਹਟ ਜੂ। ਤਿੰਨ ਚਾਰ ਬੰਦੇ ਦਾ ਅਸੀਂ ਹਟਾਇਆ।
ਔਰ ਵੈਦ ਜੀ, ਜਿਵੇਂ ਤੁਸੀਂ ਹੱਥਾਂ ਦੇ ਸਰ੍ਹੋਂ ਜਮਾਉਣ ਵਾਲੀ ਗੱਲ ਕਰਦੇ ਆ, ਕਈ ਵਾਰੀ ਜਿੱਦਾਂ ਹੁਣ ਇਹ ਗੱਲ ਕਰ ਰਿਹਾ ਸੀ ਇੱਕ ਪੇਸ਼ੈਂਟ ਵੀ ਮੈਂ ਹਸਪਤਾਲ 'ਚ ਦਾਖਲ ਸੀਗਾ ਅਤੇ ਵੈਦ ਜੀ ਤੋਂ ਅਸੀਂ ਦਵਾਈ ਲਿੱਤੀ ਅਤੇ ਜਦੋਂ ਰਿਪੋਰਟਾਂ ਆਈਆਂ ਤਾਂ ਉਹ ਹੈਰਾਨ ਹੀ ਰਹਿ ਗਏ ਡਾਕਟਰ ਵੀ, ਉਹ ਕਹਿੰਦੇ ਵੀ ਕੀ ਕੀਤਾ, ਕਹਿੰਦੇ ਮਸ਼ੀਨਾਂ ਤਾਂ ਨਹੀਂ ਖਰਾਬ ਹੋ ਗਈਆਂ। ਉਹਦੇ ਬਾਰੇ ਸਾਨੂੰ ਦੱਸੋ।
ਇੱਕ ਜੀ ਆਪਣੇ ਮਰੀਜ਼ ਸੀਗਾ ਹਸਪਤਾਲ ਦਾਖਲ ਅਤੇ ਉਹਦੇ ਇਨਫੈਕਸ਼ਨ ਬੜੀ ਵਧੀਆ ਸੀਗੀ। ਉਹ ਸੱਤ ਅੱਠ ਦਿਨ ਦਾ ਇਲਾਜ ਕਰਾਉਂਦੇ ਰਹੇ ਅਤੇ ਫਿਰ ਉਹਨਾਂ ਦੇ ਬੇਟੇ ਨੇ ਸਾਨੂੰ ਫੋਨ ਕੀਤਾ ਵੀ ਸਾਡੇ ਡੈਡੀ ਦੇ ਇੱਦਾਂ ਇੱਦਾਂ ਅੰਕਲ ਜੀ ਤੁਸੀਂ ਮਾਸੜ ਜੀ ਦੇਖ ਆਓ ਅਤੇ ਸਾਡੇ ਉਹ ਇਨਫੈਕਸ਼ਨ ਨਹੀਂ ਹਟ ਰਹੀ। ਮੈਂ ਗਿਆ ਤਾਂ ਰਿੰਨ ਕੇ ਪੀਣ ਵਾਲੀ ਦਵਾਈ ਮੈਂ ਸਵੇਰੇ ਲੈ ਗਿਆ ਤਾਂ ਉਹਨੂੰ ਮੈਂ ਇੱਕ ਘੁੱਟ ਪਿਆ ਤਾ ਅਤੇ ਜਦੋਂ ਸਾਢੇ ਦਸ ਵਜੇ ਡਾਕਟਰਾਂ ਰਿਪੋਰਟ ਲਈ ਉਹਦੀ ਤਾਂ ਉਹ ਇਨਫੈਕਸ਼ਨ ਬਿਲਕੁਲ ਉਹਦੀ ਜ਼ੀਰੋ ਹੋ ਗਈ। ਜਿਹੜਾ ਕਹਿੰਦੇ ਸੀਗੇ ਵੀ ਤੈਨੂੰ ਕੱਲ੍ਹ ਨੂੰ ਦਾਖਲ ਕਰਾਉਣਾ ਪੈਣਾ, ਉਹ ਥੋੜ੍ਹੀ ਜਿਹੀ ਰਹਿ ਗਈ। ਅਤੇ ਉਹ ਡਾਕਟਰਾਂ ਆਪਣੀ ਮਸ਼ੀਨ ਜਿਹੜੀ ਸੀ ਸਾਢੇ ਦਸ ਵਜੇ ਸੈਂਪਲ ਲਿਆ, ਸਾਢੇ ਬਾਰਾਂ ਵਜੇ ਰਿਪੋਰਟ ਦਿੱਤੀ ਅਤੇ ਉਹ ਡਾਕਟਰ ਨੇ ਦੱਸਿਆ ਨਹੀਂ। ਉਹਨਾਂ ਫਿਰ ਦੁਬਾਰਾ ਸੈਂਪਲ ਲਿਆ ਦੋ ਵਜੇ ਵੀ ਇਹ ਇਨਫੈਕਸ਼ਨ ਏਡੀ ਛੇਤੀ ਮਸ਼ੀਨ 'ਚ ਕੋਈ ਨੁਕਸ ਪੈ ਗਿਆ ਜਿਹੜੀ ਘੱਟ ਗਈ ਆ। ਅਤੇ ਜਦੋਂ ਉਹਨਾਂ ਦੁਬਾਰਾ ਸੈਂਪਲ ਲਿਆ ਤਾਂ ਫਿਰ ਉਹ ਉਦੋਂ ਵੀ ਘੱਟ ਗਈ ਤਾਂ ਫਿਰ ਉਹ ਕਹਿਣ ਲੱਗੇ ਵੀ ਇਹ ਮਸ਼ੀਨ 'ਚ ਨੁਕਸ ਨਹੀਂ ਗਾ, ਇਹ ਬੰਦੇ ਦੀ ਇਨਫੈਕਸ਼ਨ ਜਿਹੜੀ ਠੀਕ ਹੋ ਗਈ।
ਵੀਰ ਜੀ, ਵੈਦ ਜੀ ਨੇ ਬੂਟਾ ਲਾਇਆ, ਤੁਸੀਂ ਉਹਨੂੰ ਸ਼ਾਨਦਾਰ ਪੇੜ ਦਾ ਰੂਪ ਧਾਰਨ ਕਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੁਸੀਂ ਹੋਰ ਨਵੀਆਂ ਨਵੀਆਂ ਕਿਤਾਬਾਂ ਪੜ੍ਹਦੇ ਹੋ, ਨਵੀਆਂ ਨਵੀਆਂ ਚੀਜ਼ਾਂ ਕਰਦੇ ਹੋ, ਕੀ ਕਹਿਣਾ ਚਾਹੋਗੇ ਕਿ ਕਿਹੜੀਆਂ ਕਿਹੜੀਆਂ ਹੋਰ ਨਵੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇੱਥੇ ਲਿਆਂਦੀਆਂ?
ਉਹ ਜੀ ਇੱਕ ਅੱਜ ਕੱਲ੍ਹ ਬਿਮਾਰੀ ਬਹੁਤ ਚੱਲੀ ਹੈ, ਦਿਮਾਗੋਂ ਰੇਸ਼ਾ ਆਉਂਦਾ, ਛਿੱਕਾਂ, ਜ਼ੁਕਾਮ, ਐਲਰਜੀ ਬਹੁਤ ਆ ਲੋਕਾਂ ਨੂੰ ਅੱਜ ਕੱਲ੍ਹ। ਖਾਣ ਪੀਣ ਨਾਲ, ਮੌਸਮ ਦੇ ਹਿਸਾਬ ਨਾਲ ਪ੍ਰਦੂਸ਼ਣ ਬਹੁਤ ਵੱਧ ਗਿਆ, ਉਹਦੇ ਨਾਲ ਐਲਰਜੀ ਹੋ ਜਾਂਦੀ ਆ, ਛਿੱਕਾਂ, ਦਿਮਾਗ 'ਚੋਂ ਰੇਸ਼ਾ ਆਉਂਦਾ ਆ, ਗਲੇ ਵਿੱਚ ਰੇਸ਼ਾ ਡਿੱਗਦਾ ਆ। ਉਹਦੀ ਦਵਾਈ ਅਸੀਂ ਛੇ ਮਹੀਨੇ ਖਵਾਵਾਂਗੇ, ਬਿਲਕੁਲ ਜ਼ਿੰਦਗੀ ਵਿੱਚ ਕਦੇ ਵੀ ਛਿੱਕਾਂ ਜ਼ੁਕਾਮ ਨਹੀਂ ਰਹੂਗਾ। ਕੋਈ ਬੱਚੇਦਾਨੀ ਰਸੌਲੀਆਂ ਬੀਬੀਆਂ ਦੇ, ਬਹੁਤ ਹਜ਼ਾਰਾਂ ਬੀਬੀਆਂ ਠੀਕ ਕੀਤੀਆਂ ਇਹਦੇ ਨਾਲ। ਇੰਨੀ ਵਧੀਆ ਮੈਡੀਸਨ ਆਪਣੇ ਕੋਲ। ਛੇ ਮਹੀਨੇ ਖਵਾਉਣੀ ਪੈਂਦੀ, ਕਈਆਂ ਨੂੰ ਤਿੰਨ ਮਹੀਨੇ, ਕਿਸੇ ਨੂੰ ਦੋ ਮਹੀਨੇ। ਬੱਚੇਦਾਨੀ ਜਿੰਨੀਆਂ ਮਰਜ਼ੀ ਵੱਡੀਆਂ ਰਸੌਲੀਆਂ ਵਾ, ਬਿਲਕੁਲ ਠੀਕ ਹੋ ਜਾਣਗੀਆਂ।
ਤੇ ਪੀਸੀਓਡੀ ਦਾ ਵੀ ਇਲਾਜ ਹੈਗਾ, ਜਿਹੜੀ ਅੱਜ ਕੱਲ੍ਹ ਪੀਸੀਓਡੀ ਕਾਫੀ ਵਧੀਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਪੱਕਾ ਇਲਾਜ ਹੈ ਜੀ, ਬਿਲਕੁਲ ਠੀਕ ਹੋ ਜਾਣਗੀਆਂ। ਪੀ ਸੀ ਓ ਡੀ ਬਿਲਕੁਲ ਠੀਕ ਹੋਊਗੀ ਬੀਬੀਆਂ ਨੂੰ। ਅੱਜ ਕੱਲ੍ਹ ਬੱਚੀਆਂ ਬਹੁਤ ਆ ਰਹੀਆਂ ਜੀ, ਵੀਹ ਸਾਲ ਦੀਆਂ, ਕੋਈ ਅਠਾਰਾਂ ਸਾਲ ਦੀਆਂ, ਕੋਈ ਪੱਚੀ ਸਾਲ ਦੀਆਂ ਵਾ, ਜਿਨ੍ਹਾਂ ਨੂੰ ਪੀ ਸੀ ਓ ਡੀ ਦੀ ਪ੍ਰੋਬਲਮ ਆ, ਉਹ ਵੀ ਠੀਕ ਹੋਣਗੀਆਂ, ਬਹੁਤ ਠੀਕ ਕੀਤੀਆਂ।
ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਮਰਦਾਨਾ ਕਮਜ਼ੋਰੀ ਆ ਚਾਹੇ ਸ਼ੀਘਰ ਪਤਨ ਆ, ਕੋਈ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ, ਉਹਨਾਂ ਦੇ ਲਈ ਵੀ ਇਸ ਅ, ਦੇਸੀ ਦਵਾਈਆਂ ਦੇ ਵਿੱਚ ਬਹੁਤ ਕਾਰਗਰ ਇਲਾਜ ਹੈਗੇ ਆ?
ਸਾਡੇ ਕੋਲ ਜੀ ਇੰਨਾ ਕਾਰਗਰ ਇਲਾਜ ਆ, ਜਿਹਨਾਂ ਬੱਚਿਆਂ ਨੂੰ ਧਾਂਤ ਪੈਂਦੀ ਆ, ਅੱਜ ਕੱਲ੍ਹ ਖਾਣ ਪੀਣ ਵਿਗੜ ਗਿਆ, ਇਹ ਕੁਛ ਬੱਚੇ ਨਸ਼ਿਆਂ ਦਾ ਕਰਕੇ ਅੰਦਰ ਗਰਮੀ ਪੈ ਗਈ, ਉਹਨਾਂ ਨੂੰ ਧਾਂਤ ਬਹੁਤ ਪੈਂਦੀ ਆ, ਮਰਦ ਹੁੰਦੇ ਜਾਂਦੇ ਆ। ਸਾਡੇ ਕੋਲ ਬਹੁਤ ਜ਼ਿਆਦਾ ਵਧੀਆ ਇਲਾਜ ਆ, ਬਹੁਤ ਆਉਂਦੇ ਆ ਅਤੇ ਅਸੀਂ ਕਿਸੇ ਨੂੰ ਮਹੀਨਾ, ਕਿਸੇ ਦੋ ਮਹੀਨੇ ਦਵਾਈ ਖਵਾਉਂਦੇ ਹਾਂ ਅਤੇ ਬੱਚੇ ਬਿਲਕੁਲ ਠੀਕ ਹੋ ਜਾਂਦੇ ਆ। ਜਿਹਦੇ ਸਪਰਮ ਦੋ ਪਰਸੈਂਟ ਵੀ ਆ, ਸਾਡੇ ਕੋਲ ਡੇਢ ਮਹੀਨਾ ਦਵਾਈ ਖਾ ਲਏ, ਦੋ ਤੋਂ ਉਹਦੇ ਸੱਤਰ, ਪਝੱਤਰ, ਅੱਸੀ 'ਤੇ ਸਪਰਮ ਚਲੇ ਜਾਣ ਦਵਾਈ ਖਾ ਕੇ। ਇੱਕ ਸਾਡੇ ਕੋਲ ਨਾੜਾਂ ਬਲੋਕ ਦੀ ਦਵਾਈ ਆ ਜੀ, ਇਹ ਕੈਪਸੂਲ ਆ ਸਾਡੇ। ਜਿਹੜਾ ਬੰਦਾ ਹਫ਼ਤੇ ਦਾ ਇੱਕ ਕੈਪਸੂਲ ਖਾਂਦਾ ਰਹੂਗਾ ਨਾ, ਉਹਦੇ ਕਦੇ ਹੱਥ ਪੈਰ ਨਾ ਸੌਣਗੇ, ਉਹਦੀ ਕਿਤੇ ਸਰਵਾਈਕਲ ਜਿਹੜਾ ਹੋਇਆ ਆ, ਉਹ ਇਸੇ ਕੈਪਸੂਲਾਂ ਨਾਲ ਹੀ ਠੀਕ ਹੋ ਜਾਂਦਾ। ਜੇ ਸਰਵਾਈਕਲ ਹੋਇਆ, ਦੂਰ ਬੈਠੇ ਆ, ਸਾਡੇ ਕੋਲ ਕੈਪਸੂਲ ਮੰਗਵਾ ਲੈਣ ਅਤੇ ਇਹ ਕੈਪਸੂਲ ਜਿਹੜੇ ਆ ਪੰਦਰਾਂ ਵੀਹ ਦਿਨ, ਮਹੀਨਾ ਲਗਾਤਾਰ ਖਾਣ ਅਤੇ ਫਿਰ ਕਦੀ ਕਦੀ ਕੈਪਸੂਲ ਖਾ ਲਿਆ ਕਰਨ, ਉਹਨਾਂ ਦੇ ਸਰਵਾਈਕਲ ਜਿਹੜੇ ਹੱਥ ਪੈਰ ਸੌਂਦੇ ਆ, ਕਦੀ ਨਾ ਹੋਣਗੇ ਸੌਣਗੇ ਅਤੇ ਪੇਟ ਵੀ ਠੀਕ ਰਹੂਗਾ, ਕਬਜ਼ ਵੀ ਠੀਕ ਕਰਦਾ।
ਉਹਦੇ ਨਾਲ ਨਾਲ ਜਿਹੜੇ ਤੁਸੀਂ ਪਾਊਡਰ ਦੀ ਗੱਲ ਕਰਦੇ ਸੀਗੇ, ਜਿਹੜਾ ਐਲਰਜੀਆਂ ਖਤਮ ਕਰਦਾ।
ਇਹ ਸਾਡੇ ਜੀ ਦਵਾਈ ਆ ਜੀ, ਇਹ ਐਲਰਜੀ, ਕਿਸੇ ਵੀ ਕਿਸਮ ਦੀ ਐਲਰਜੀ ਹੋਵੇ, ਸੌ ਚੀਜ਼ ਤੋਂ ਭਾਵੇਂ ਐਲਰਜੀ ਹੋਵੇ, ਜੜ੍ਹੋਂ ਕੱਢ ਦਿੰਦੀ ਦਵਾਈ। ਲੀਵਰ 'ਚ ਅੱਧਾ ਲੀਵਰ ਡੈਮੇਜ ਆ, ਸਰੀਰ 'ਤੇ ਗਿਲਟੀਆਂ ਵਾ, ਰਸੌਲੀਆਂ ਵਾ, ਬੀਬੀਆਂ ਦੇ ਰਸੌਲੀਆਂ ਵਾ, ਈ ਐਸ ਆਰ ਵਧਿਆ ਹੋਇਆ, ਆਰ ਏ ਫੈਕਟਰ ਵਧਿਆ ਹੋਇਆ, ਸਭ ਕੁਝ ਠੀਕ ਕਰਦੀ ਜੀ ਇਹ। ਕੋਲੈਸਟਰੋਲ ਵਧਿਆ ਹੋਇਆ, ਖਾਰਸ਼, ਧੱਫੜ ਪੈਂਦੇ ਆ ਸਰੀਰ 'ਤੇ, ਕਿੰਨੀ ਖਾਰਸ਼ ਆ। ਜਿਹੜਾ ਬੰਦਾ ਕਹਿੰਦਾ ਵੀ ਮੈਂ ਵੀਹ ਵੀਹ ਸਾਲ ਹੋ ਗਏ ਆ ਡਾਕਟਰਾਂ ਕੋਲ ਧੱਕੇ ਖਾਂਦੇ ਆ, ਸਾਡੀ ਇਹ ਛੇ ਮਹੀਨੇ ਦਵਾਈ ਵਰਤ ਲੈਂਦਾ ਅਤੇ ਉਹਦੇ ਜ਼ਿੰਦਗੀ 'ਚ ਮੁੜ ਕੇ ਐਲਰਜੀ ਨਹੀਂ ਰਹਿੰਦੀ। ਇੱਕ ਸਾਡੇ ਕੋਲ ਜੀ ਇਹ ਦਵਾਈ ਹੈ ਗੋਡਿਆਂ ਦੀ। ਇਹ ਜਿਹੜੀ ਦਵਾਈ ਹੈ ਜੀ, ਇਹ ਬੰਦੇ ਨੂੰ ਧਾਂਤ ਪੈਂਦੀ ਹੋਵੇ, ਲਕੋਰੀਆ ਹੋਵੇ, ਗੋਡੇ ਘਸੇ ਹੋਣ, ਡਿਮੈਂਸ਼ੀਆ ਹੋਵੇ, ਹੱਥ ਪੈਰ ਹਿਲਦੇ ਹੋਣ, ਹਾਂਜੀ, ਤਾਂ ਕਿਸੇ ਨੂੰ ਭੁੱਲਣ ਦੀ ਬਿਮਾਰੀ ਆ, ਕੋਈ ਮਤਲਬ ਕਹਿੰਦਾ ਵੀ ਮੈਨੂੰ ਸਾਡਾ ਬਜ਼ੁਰਗ ਆ ਅਤੇ ਉਹ ਜਿੱਦਣ ਮਰਜ਼ੀ ਚੱਲ ਜਾਂਦਾ ਵਾ, ਇਹ ਸਾਡੀ ਦਵਾਈ ਛੇ ਸੱਤ ਮਹੀਨੇ ਅੱਠ ਮਹੀਨੇ ਖਵਾਉਣੀ ਪੈਂਦੀ ਆ ਅਤੇ ਉਹਨੂੰ ਭੁੱਲਣ ਦੀ ਬਿਮਾਰੀ ਠੀਕ ਹੋ ਜਾਂਦੀ ਆ। ਉਹ ਆਪਣੇ ਆਪ ਹੀ ਲੈਟਰਨ ਬਾਥਰੂਮ ਜਾਂਦਾ, ਸਾਰਾ ਕੁਛ ਆਪ ਹੀ ਲੱਗ ਪੈਂਦਾ ਕਰਨ। ਗੋਡੇ ਵੀ ਇਹ ਠੀਕ ਕਰਦੀ ਆ, ਚੂਲੇ ਘਸੇ ਵੀ ਇਹੋ ਠੀਕ ਕਰਦੀ ਆ। ਹਾਂਜੀ, ਤਾਂ ਇਹ ਇੰਨੀ ਕਾਰਗਰ ਦਵਾਈ ਆ। ਇਹ ਦੇਖੋ, ਜਿਹੜਾ ਛੇ ਮਹੀਨੇ ਖਾਂਦਾ ਨਾ, ਜਿਹੜਾ ਕਹਿੰਦਾ ਵੀ ਮੈਂ ਉਹਨੂੰ ਫਿਰ ਨਾ ਤਾਕਤ ਦੀ ਦਵਾਈ ਜਾਂ ਧਾਨ ਸੁਪਨ ਦੋਸ਼ ਦੀ ਦਵਾਈ, ਬੰਦੇ ਨੂੰ ਸੈਕਸ ਦੀ ਦਵਾਈ ਖਾਣ ਦੀ ਲੋੜ ਨਹੀਂ। ਇਹਦੇ ਨਾਲ ਹੀ ਉਹਦੇ ਗੋਡੇ ਵੀ ਠੀਕ ਹੋ ਜਾਂਦੇ, ਸੈਕਸ ਦਾ ਨੁਕਸ ਵੀ ਉਹਦਾ ਠੀਕ ਹੋ ਜਾਂਦਾ ਇਹਦੇ ਨਾਲ। ਅਤੇ ਬੀਬੀਆਂ ਦੇ ਬੀਬੀਆਂ ਨੂੰ ਛਾਈਆਂ ਮੂੰਹ ਦੇ ਉੱਤੇ ਆ, ਬੀਬੀ ਜਿਹੜੀ ਵੀਹ ਸਾਲ ਦੀ ਖਾ ਜੂਗੀ ਨਾ ਸਾਡੀ ਦਵਾਈ, ਇਹ ਛੇ ਮਹੀਨੇ ਜਾਂ ਚਾਰ ਮਹੀਨੇ ਖਾ ਜੂਗੀ ਅਤੇ ਉਹ ਵੀਹ ਸਾਲ ਦੀ ਜਿਹੜੀ ਖਾ ਗਈ ਤਾਂ ਉਹ ਪੰਜਾਹ ਸਾਲ ਤੱਕ ਉਹਦੇ ਮੂੰਹ 'ਤੇ ਛਾਈ ਜਾਂ ਕੋਈ ਉਹਦੇ ਨੁਕਸ ਨਹੀਂ ਪੈਂਦਾ, ਨਾ ਗੋਡਾ ਮੋਢਾ ਉਹਦਾ ਠੀਕ ਖਰਾਬ ਨਹੀਂ ਹੁੰਦਾ। ਅਤੇ ਜਿਹੜੀ ਪੰਜਾਹ ਸਾਲ ਵਾਲੀ ਖਾ ਲਈ ਤਾਂ ਉਹ ਵੀਹ ਸਾਲ ਵਰਗੀ ਬਣ ਜਾਂਦੀ ਖਾ ਕੇ।
ਦਰਸ਼ਕੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਆਓ ਇੱਕ ਵਾਰੀ ਦੇਖੋ, ਜਿਹੜੇ ਪੇਸ਼ੈਂਟਸ ਆ ਉਹਨਾਂ ਨਾਲ ਗੱਲ ਕਰੋ, ਇਹ ਮੈਡੀਸਨਸ ਦਾ ਦੇਖੋ ਇਫੈਕਟ ਕਿੱਦਾਂ ਦਾ ਹੈਗਾ। ਵੈਦ ਜੀ, ਤੁਹਾਡਾ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ, ਔਰ ਇੰਨੇ ਪੇਸ਼ੈਂਟਸ ਬਾਹਰ ਬੈਠੇ ਆ, ਉਹ ਇੰਤਜ਼ਾਰ ਕਰ ਰਹੇ ਆ, ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ, ਔਰ ਬੇਟੇ ਨੇ ਜਿਹਨੇ ਨਵੀਆਂ ਕ੍ਰੀਏਸ਼ਨਸ ਕੀਤੀਆਂ ਨਾਲ, ਉਹਦਾ ਵੀ ਆਉਣ ਤੇ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਨੂੰ ਤੁਹਾਡਾ ਜੀ, ਤੁਹਾਡੇ ਆਉਣ 'ਤੇ ਸਾਨੂੰ ਬਹੁਤ ਖੁਸ਼ੀ ਹੋਈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਐਡੀ ਦੂਰੋਂ ਆ ਕੇ ਸਾਨੂੰ ਤਫਸੀਲ ਦਿੱਤੀ ਜੀ ਅਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਕੀ ਪ੍ਰੋਬਲਮ ਹੈ ਤੈਨੂੰ?
ਮੈਨੂੰ ਲੱਕ ਦੀ ਪ੍ਰੋਬਲਮ ਹੈ ਚਾਰ ਪੰਜ ਸਾਲ ਤੋਂ ਆ।
ਤੇ ਅੱਜ ਪਹਿਲੀ ਵਾਰ ਆਇਆ?
ਪਹਿਲੀ ਵਾਰ ਆਇਆ।
ਚਲੋ ਆਪਾਂ ਦੇਖਦੇ ਹਾਂ ਤਜਰਬਾ ਜੀ, ਇਹਦਾ ਲੱਕ ਖਰਾਬ ਪ੍ਰੋਬਲਮ ਆ ਤੇ ਹੁਣ ਵੈਦ ਜੀ ਨਾਲ ਆਉਂਦੇ ਆ ਤੇ ਦੇਖਦੇ ਆ ਕੀ ਗਾ ਰਿਜ਼ਲਟ ਆਉਂਦਾ।
ਹਾਂਜੀ, ਕਿੱਦਾਂ ਫੀਲ ਕੀਤਾ ਤੁਸੀਂ ਹੁਣ?
ਮੈਂ ਪਹਿਲੀ ਵਾਰ ਆਇਆ ਹਾਂ, ਕੰਮ ਕਰਾਇਆ, ਡਾਕਟਰ ਸਾਹਿਬ ਥੈਰੇਪੀ ਕੀਤੀ ਹੈ, ਮੈਨੂੰ ਪੰਜਾਹ ਪਰਸੈਂਟ ਫਰਕ ਪੈ ਗਿਆ ਅੱਗੇ ਨਾਲੋਂ।
ਉਹਦੇ 'ਤੇ ਸੀ ਕੈਂਸਰ। ਤਾਂ ਮੈਂ ਬਾਹਰ ਬੱਚਾ ਕਹਿਣ ਦਾ ਮੈਂ
ਮੇਰਾ ਜੋੜ ਬਹੁਤ ਜ਼ਿਆਦਾ ਲੱਕ ਦਾ ਕੰਮ ਖਰਾਬ ਸੀਗਾ, ਹੁਣ ਠੀਕ ਆ।
ਟੁੱਟ ਜਾਂਦਾ।
ਬਾਕੀ ਦਵਾਈ ਦੇਣ ਲੱਗੇ ਆ, ਦਵਾਈ ਨਾਲ ਫਰਕ ਪਊਗਾ ਹੁਣ ਬਾਕੀ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਰ ਫਿਰ ਨਹੀਂ ਸਕਦੀ, ਨਾ ਮੇਰੇ ਤੋਂ ਪਾਸਾ ਲੈ ਹੁੰਦਾ ਸੀ ਮੰਜੇ 'ਤੇ, ਤਾਂ ਨਾ ਮੇਰੇ ਤੋਂ ਉੱਠ ਹੁੰਦਾ ਸੀਗਾ। ਹੁਣ ਡਾਕਟਰ ਸਾਹਿਬ ਦੀ ਵੀਡੀਓ ਦੇਖੀ ਅਸੀਂ, ਤਾਂ ਫਿਰ ਮੇਰਾ ਬੇਟਾ ਲੈ ਕੇ ਆਇਆ ਉੱਥੇ। ਤਾਂ ਪਹਿਲੇ ਦਿਨ ਹੀ ਮੈਂ ਚੱਲਣ ਲੱਗ ਪਈ ਸੀਗੀ। ਮੈਂ ਝੂਠ ਨਹੀਂ ਬੋਲਦੀ ਹੈਗੀ, ਪਰਮਾਤਮਾ ਨੂੰ ਜਾਣ ਦੇਣੀ ਆ। ਤਾਂ ਹੁਣ ਮੈਂ ਠੀਕ ਆ, ਮਤਲਬ ਸੌ ਚੋਂ ਦਸ ਪੰਦਰਾਂ ਪੈਸੇ ਮਾੜਾ ਮੋਟਾ ਹੈਗਾ, ਚਿਰਾਂ ਦੀ ਬਿਮਾਰੀ ਕਰਕੇ। ਤਾਂ ਮਤਲਬ
ਕੋਈ ਇਹਦਾ ਸਾਈਡ ਇਫੈਕਟ ਤਾਂ ਨਹੀਂ ਕੋਈ ਤੁਹਾਨੂੰ? ਹੁਣ ਅੱਗੇ ਨਾਲੋਂ ਮਨ ਖੁਸ਼ ਰਹਿੰਦਾ, ਜਵਾਕਾਂ ਨਾਲ ਖੇਲਦੀ ਆ ਮਾਤਾ, ਨੂੰਹਾਂ ਤੇ ਵੀ ਗੁੱਸਾ ਘੱਟ ਕਰਦੀ ਆ ਪਹਿਲਾਂ ਨਾਲੋਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬੱਚਿਆਂ ਨਾਲ। ਹੁਣ ਮੈਨੂੰ ਗੁੱਸਾ ਨਹੀਂ ਆਉਂਦਾ, ਪਹਿਲਾਂ ਮੈਂ ਰੋਂਦੀ ਹੁੰਦੀ ਸੀਗੀ।
ਤੇ ਵੀਹ ਬਾਈ ਸਾਲ ਤੋਂ ਕਾਫੀ ਪ੍ਰੋਬਲਮ 'ਚ ਸੀਗੇ ਚੱਲਣ ਫਿਰਨ ਤੋਂ, ਔਰ ਇਹਨਾਂ ਨੂੰ ਇੱਕ ਕਮਰੇ ਤੋਂ ਦੂਜੇ ਕਮਰੇ ਤੱਕ ਜਾਣ ਨੂੰ ਵੀ ਕਾਫੀ ਮੁਸ਼ਕਿਲ ਆਉਂਦੀ ਪਈ ਸੀਗੀ। ਬਾਥਰੂਮ ਜਾਣਾ, ਬਹੁਤ ਆਵਾਜ਼ਾਂ, ਦਰਦ ਹੋਣੀ ਇਹਨਾਂ ਦੇ, ਬਹੁਤ ਤਕਲੀਫ 'ਚ ਸੀਗੇ। ਡਾਕਟਰਾਂ ਦੇ ਕੋਲ ਤਾਂ ਅਸੀਂ ਕਾਫੀ ਪੈਸਾ ਖਰਚ ਚੁੱਕੇ ਸੀਗੇ। ਪੰਜਾਬ ਦਾ ਕਿਤੇ ਵੀ ਦੱਸਦੇ ਸੀ, ਅਸੀਂ ਉੱਥੇ ਜਾਂਦੇ ਸੀ ਇਹਨਾਂ ਦਾ ਇਲਾਜ ਕਰਵਾਉਣ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਪਿੰਡ ਪੰਡੋਰੀ ਨਿੱਜਰਾਂ, ਨੀਅਰ ਆਦਮਪੁਰ ਦੇ ਲਾਗੇ ਆ ਜੀ।
ਅੱਛਾ, ਇੰਨੀ ਦੂਰੋਂ ਦੱਸ ਪਈ ਹੈ? ਐਡੀ ਦੂਰੋਂ।
ਹਾਂਜੀ, ਅਸੀਂ ਮੀਡੀਆ ਦੇ ਜ਼ਰੀਏ, ਤੁਹਾਡੇ ਜ਼ਰੀਏ ਹੀ ਇਹਨਾਂ ਨੂੰ ਅਸੀਂ ਸੰਪਰਕ ਕਰ ਪਾਏ ਸੀਗੇ ਜੀ ਅਤੇ ਇਹਨਾਂ ਦੇ ਕੋਲ ਆਏ ਅਤੇ ਸਾਨੂੰ ਪਹਿਲੇ ਦਿਨ ਤੋਂ ਹੀ ਨਹੀਂ ਕਾਫੀ ਹੱਦ ਤੱਕ, ਯਾਨੀ ਕਿ ਨੱਬੇ ਪਰਸੈਂਟ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਬਿਲਕੁਲ ਸਹੀ ਹੋ ਗਏ ਜੀ ਇਹ।
ਕੀ ਕਹਿਣਾ ਚਾਹੋਗੇ ਜਿਹੜੇ ਦਰਦ ਨਾਲ ਕਰਾਈ ਜਾਂਦੇ ਵੀ ਕੀ ਕਰੋ ਇੱਕ ਵਾਰੀ?
ਸਾਡਾ ਮੇਰਾ ਖੂਨ ਵੱਧ ਗਿਆ ਜੀ ਇਹਨਾਂ ਨੂੰ ਦੇਖ ਕੇ, ਕਾਫੀ ਖੁਸ਼ੀ ਹੋ ਰਹੀ ਹੈ ਜੀ।